ਹਲਕਾ ਟੀਰਾਪਾਪਨ ਨਾਨਕ ਤੇ ਪਿੰਡ ਤਲਵੰਟੀ ਰਾਮਾ ਜੀ 18 ਸਾਲਾ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ 18 ਸਾਲ ਦਾ ਨੌਜਵਾਨ ਤੇ ਪਿਤਾ ਮਹਿੰਦਰ ਮਸੀ ਅਤੇ ਉਹਨਾਂ ਦੇ ਪੁੱਤ ਅਮਨ ਦੀ ਮਸੀਹਿਆ ਦੱਸਿਆ ਕਿ ਉਹਨਾਂ ਦਾ ਪੇੜਾ ਅਜੇ ਮਸੀਹ ਜੋ ਕਿ ਕਰੀਬ ਪਿਛਲੇ 2-3 ਮਹੀਨੇ ਤੋਂ ਨਸ਼ੇ ਦੀ ਤਲਤਲ ਵਿੱਚ ਫਸ ਚੁੱਕਾ ਸੀ ਤੇ ਬੀਤੀ ਰਾਤ ਉਸ ਤੇ ਚਿੱਟੇ ਦੀ ਓਵਰਡੋਜ਼ ਨਾਲ ਮੌਤ ਫੌਂਦੀ ਖਬਰ ਹੈ ਇਸ ਮੁਕਤੇ ਪਿੰਡ ਵਾਸੀਆਂ ਅਤੇ ਨੌਜਵਾਨ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਪਿੰਡ ਵਿੱਚ ਨਸ਼ਾ ਵੇਚਣ ਵਾਲੇ ਬਿਨਾਂ ਕਿਸੇ ਪ੍ਰਸ਼ਾਸਨ ਦੇ ਬਿਨਾਂ ਕਿਸੇ ਡਰ ਦੇ ਧੜਲੇ ਨਾਲ ਨਸ਼ਾ ਵੇਚ ਕੇ ਨੌਜਵਾਨਾਂ ਦੀਆਂ ਜਿੰਦਗੀਆਂ ਖਰਾਬ ਕਰ ਰਹੇ ਹਨ ਉਨ੍ਹਾਂ ਨੇ ਕਿਹਾ ਕਿ ਨਸ਼ਾ ਪਿੰਡ ਚੋਂ ਖਤਮ ਹੋਣਾ ਚਾਹੀਦਾ ਹੈ ਉਨ੍ਹਾਂ ਨੇ ਕਿਹਾ ਕਿ ਪੁਲਿਸ ਕੁਝ ਨਹੀਂ ਕਰ ਰਹੀ ਪੁਲਿਸ ਨੂੰ ਸਭ ਪਤਾ ਹੈ ਕਿ ਨਸ਼ਾ ਕਿੱਥੇ ਵਿਕਦਾ ਹੈ ਉੱਧਰ ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਨ੍ਹਾਂ ਦੱਸਿਆ ਕਿ ਇਸ ਘਟਨਾ ਸੰਬੰਧੀ ਉਨ੍ਹਾਂ ਨੂੰ ਉਹਨਾਂ ਖੁਦ ਕੇ ਤੇ ਪਹੁੰਚ ਕੇ ਇਸ ਸੰਬੰਧੀ ਚਾਇਜਾ ਲਿਆ ਸੀ ਪਰ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਵੀ ਕਾਰਵਾਈ ਕਰਾਉ ਲਈ ਸਾਨੂੰ ਬਿਆਨ ਦਰਜ ਨਹੀਂ ਕਰਵਾਇਆ ਅਗਰ ਪਰਿਵਾਰਕ ਮੈਂਬਰ ਫਿਰ ਵੀ ਕੋਈ ਕਾਰਵਾਈ ਕਰਨਾ ਚਾਹੁੰਦੇ ਹਨ ਤਾਂ ਉਹ ਉਹਨਾਂ ਦੇ ਬਿਆਨ ਬਿਆਨਾ ਤੇ ਮੰਦੀ ਕਾਰਵਾਈ ਕੀਤੀ ਜਾਵੇਗੀ ਮੈਂ ਦੰਸੀ ਤੁਹਾਡੇ ਬੇਟੇ ਨਾਲ ਕੀ ਗੱਲਬਾਤ ਹੋਈ ਹੈ ਇਹ ਜੀ ਮੈਂ ਸਾਨੂੰ ਉਹਦੇ ਅੱਜ ਬੰਦਾ ਹੈ ਹਾਂਜੀ ਜੋ 3-4 ਤਿੰਨਾਂ ਗਮਿਨ ਹੈ ਜੀ ਇਹ ਕੁੱਤੀ ਕਰਦਾ ਲਾਉਂਦਾ ਆਬਰਾ ਅੱਛਾ ਹਾਂਜੀ ਤੇ ਇਹ ਜਿਹੜੀ ਡੈਥ ਹੋਈ ਉਹਦਾ ਕੀ ਕਰਨਾ ਪਧਾਵੀ ਲਗਾ ਦੇ ਦੀ ਸ਼ਾਂਤੀ ਘਰਾਂ ਦੇ ਇੱਥੇ ਆ ਗਿਆ ਆ ਗਿਆ ਉਹ ਦਤ ਕਰੀ ਹੋਈ ਕਿ ਬਾਹਰ ਕਿਤੇ ਜਿੱਥੇ ਡੇਟੀ ਪਗਲਾ ਆਇਆ ਦੇ ਬਾਹਰ ਡੇਗਦਾ ਤੇ ਆ ਗਿਆ ਘਰਾਂ ਕੇ ਜੰਮੇ ਤਾ ਗਿਆ ਹਾਂਜੀ ਹਾਂਜੀ ਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਹਾਂਜੀ ਕੀ ਉਹਨਾਂ ਕੋ ਕਾਰਵਾਈ ਕੀਤੀ ਹੈ ਕਾਰਵਾਈ ਕਰ ਗਿਆ ਜੀ ਆਪਾਂ ਕੀ ਮੰਗੀ ਕਰਦੇ ਆ ਜਿਹੜੇ ਹੋਰ ਨੌਜਵਾਨ ਜਿਹੜੇ ਅਸਲ ਨਸ਼ੇ ਦਲਦਲ ਫਸੇ ਕੀ ਮੰਗਰਦੇ ਆ ਆਪਾਂ ਹਾਂਜੀ ਉਹ ਬਾਜਾਂਗੇ ਸ਼ਰੀ ਲੱਗਦਾ ਪੁਲਿਸ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਨਸ਼ਾ ਸੁੰਹ ਰਹੇ ਹੈ। ਹਾਂ ਜੀ ਕਹੀ ਜੀ ਆ ਜੀ। ਮੈਂ ਦੇ ਰਾਤੀ ਕੀ ਆਇਆ ਉਹਨਾਂ ਨੂੰ। ਹਾਂ ਜੀ ਇੱਥੋਂ 4 ਗੇੜੇ ਲਾਇਆ ਕਰੋ ਤੁਸੀਂ 1 ਗੇੜਾ ਲਾ ਕੇ ਚੌੜ ਜਾਂਦੇ ਜੀ। ਹਾਂ ਜੀ 4-5 ਗੇੜੇ ਲਾਇਆ ਕਰੋ। ਅੱਛਾ ਦੂਜੇ ਤੇ ਵੱਜ ਜਾਂਦਾ। ਪੀਨ ਵਾਲੇ ਨੂੰ ਫੜੀ ਜਾਂਦੇ ਆ। ਉੱਥੇ 1000 ਰੁਪਏ ਲੈ ਕੇ ਉੱਥੇ ਛੱਡ ਦਿੰਦੇ ਆ। ਪੀਨ ਵਾਲੇ ਜਿਹੜੇ ਵੇਚਣ ਵਾਲੇ ਆ ਫੇਰ ਕੰਧਾਂ ਨਾਲ ਲੱਗੇ ਹੁੰਦੇ ਆ। ਉਹਨਾਂ ਨੂੰ ਕੋਈ ਫੜਦਾ ਨਹੀਂ ਆ ਜੀ। ਅਜੇ ਐਮਸੀ ਜੀ। ਹਾਂ ਜੀ 4 ਸਾਲ ਉਮਰ ਦੇ 18 ਸਾਲ ਉਮਰਿਆ ਸਾਰੀ। ਹਾਂ ਜੀ। ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਦੇ ਟੀਕੇ ਲਾਉਂਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਹੈ 10 ਦਿਨ ਫੇਰ ਨਹੀਂ ਆਉਂਦੀ ਹੂੰ ਹੂੰ ਫੇ ਤਾਂ ਕੀ ਬੰਦਾ ਕੀ ਕਰੇ ਜੇ ਉੱਥੇ ਕੇ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾ ਦੇ ਓਲੇ ਓਗੜਦੇ ਆ ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਹਾਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਦ ਹੋਈ ਹੈ ਹੁਣ ਦੂਜੇ ਦੀ ਹੋ ਗਈ ਹੈ ਕੀ ਬੰਦਾ ਕਰੇ ਫਿਰ ਡੱਤ ਜਿਹੜੀ ਓਵਰਡੋਜ਼ ਨਾਲ ਆਈ ਹਾਂਜੀ ਕਿਨੇ ਚਿਰ ਤੋਂ ਆਦੀ ਸੀ ਨਸ਼ੇ ਕਰਨ ਦਾ 3 ਮਹੀਨੇ ਹੋ ਗਏ ਜੀ ਤੇ ਪੁਲਿਸ ਵਗੈਰਾ ਆਈ ਪੁਲਿਸ ਵਗੈਰਾ ਆਈ ਜੀ ਕੋਈ ਕਾਰਵਾਈ ਕੀਤੀ ਉਹਨਾਂ ਕਾਰਵਾਈ ਕੀਤੀ ਹੈ ਜੀ ਉਹਨਾਂ ਹਾਂਜੀ ਤੇ ਕੀ ਮੰਗ ਕਰਦੇ ਆਪਾਂ ਮੰਗੇ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ ਹੱਥ ਜੋੜ ਕੇ ਹੋਏ ਬੇਨਤੀ ਹੈ ਜਿਹੜਾ ਗਾੜੀ ਆ ਉਹ ਜਿਹੜੇ ਹੁਣ ਮੇਰੇ ਚਾਚੇ ਤਾਇਰੇ ਗਏ ਇਹ ਵੀ ਨਾ ਕਿਤੇ ਇਹਨਾਂ ਨਾਲ ਗੰਮਾ ਚ ਲੱਗ ਜਾਣ ਕਿੰਨੇ ਬਰਾਤੇ ਸੀ ਵੀਰੇ ਤਿੰਨ ਬਰਾਤੇ ਇਹ ਛੋਟਾ ਹੀ ਸਾਡੇ ਸਾਰਿਆਂ ਨੂੰ ਸਭ ਤੋਂ ਛੋਟਾ ਜੀ ਬਹੁਤ ਮੱਝ ਭਾਗੀ ਘਟਨਾ ਹੋਈ ਹੈ ਜੀ ਇਹ ਬਹੁਤ ਦੁਖਦਾਇਕ ਘਟਨਾ ਹੈ ਕਿ ਮੇਰੀ ਜੋ ਬੇਨਤੀ ਹੈ ਸਰਕਾਰ ਨੂੰ ਵੀ ਪਿੰਡ ਵਾਸੀਆਂ ਨੂੰ ਵੀ ਕਿ ਇਹਦੇ ਲਈ ਆਪਾਂ ਕੁਝ ਸੋਚੀਏ ਤੇ ਇਸ ਨਸ਼ੇ ਨੂੰ ਜੋ ਜਵਾਨੀ ਬਰਬਾਦ ਕਰ ਰਿਹਾ ਹੈ ਇਹਨੂੰ ਪਿੰਡ ਦੇ ਵਿੱਚੋਂ ਆਪਾਂ ਦੂਰ ਕਰੀਏ ਸਾਰੇ ਨੌਜਵਾਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਦੇ ਵਿੱਚੋਂ ਸਾਨੂੰ ਕੁਝ ਨਹੀਂ ਲੱਭਣਾ ਆਓ ਆਪਣਾ ਜੀਵਨ ਬਚਾਈਏ ਆਪਣੀ ਜਵਾਨੀ ਬਚਾਈਏ ਆਪਣੇ ਪਰਿਵਾਰ ਬਚਾਈਏ ਤੇ ਇਸ ਨਸ਼ੇ ਨੂੰ ਛੱਡ ਕੇ ਇੱਕ ਚੰਗਾ ਤੇ ਆਰਾਮ ਭਰਿਆ ਜੀਵਨ ਬਤੀਤ ਕਰੀਏ ਕੀ ਕਾਰਨ ਕਿ ਲੱਗਦਾ ਜਿਹੜਾ ਨੌਜਵਾਨ ਇਸ ਨਸ਼ੇ ਦੇ ਦਲਦਲ ਵਿੱਚ ਜਿਹੜਾ ਫਸਦਾ ਜਾ ਰਿਹਾ ਨੇ ਇਹ ਮੇਰੇ ਖਿਆਲ ਚ ਵੇਖੋ ਵੇਖੀ ਲੱਗੀ ਜਾਂਦੇ ਨੇ ਨੌਜਵਾਨ ਇੱਕ ਦੁੱਧਿਆਲ ਵੇਖ ਕੇ ਮੈਂ ਉਹਦੇ ਹਾਲ ਵੇਖ ਕੇ ਲੱਗ ਪਿਆ ਉਹ ਮੇਰੇ ਹਾਲ ਵੇਖ ਕੇ ਲੱਗ ਪਿਆ ਇਸ ਤਰ੍ਹਾਂ ਹੀ ਚੱਲ ਸੋ ਚੱਲ ਸਾਡੇ ਪਿੰਡ ਚ ਤੇ ਬਹੁਤ ਮਾੜਾ ਹਾਲ ਹੋ ਗਿਆ ਹੈ ਇਸ ਅਲਾਮਤ ਨੂੰ ਆਈ ਨੂੰ ਘਰ ਤੋਂ ਘੱਟ ਵੀ 50 60 ਨੌਜਵਾਨ ਬੱਚੇ ਰੋਜ਼ ਅਸੀਂ ਦੇਖਦੇ ਆ ਜਿਹੜੇ ਇਸ ਗੰਦੀ ਕਰਤੂਤ ਦਾ ਸ਼ਿਕਾਰ ਹੋ ਰਹੇ ਨੇ ਲੱਗਦਾ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾ ਇਸ ਨਸ਼ੇ ਨੂੰ ਖਤਮ ਕਰਨ ਵਿੱਚ ਜਿਹੜੀ ਅਸਮਰੱਥ ਨਜ਼ਰ ਆ ਰਹੀ ਹੈ ਅਸਮਰੱਥ ਨੇ ਜੀ ਕੋਈ ਕੋਈ ਪੁਲਿਸ ਵਾਲੇ ਆਉਂਦੇ ਨੇ ਵੇਖ ਕੇ ਚਲੇ ਜਾਂਦੇ ਨੇ ਉਹਨਾਂ ਦੇ ਕਿ ਵਸਦੀ ਕੀ ਗੱਲ ਆ ਉਹਨਾਂ ਨੂੰ ਵੇਖ ਕੇ ਭੱਜ ਨੱਠ ਜਾਂਦੇ ਨੇ ਪੁਲਸ ਦੇ ਵੀ ਵਸਦੀ ਗੱਲ ਨਹੀਂ ਰਹੀ ਇਹ ਸਾਡਾ ਆਪਣਾ ਹੀ ਮਨਸ਼ੁੱਧ ਹੋਏ ਰਹੀ ਇਸ ਲਾਹਤ ਤੋਂ ਦੂਰ ਹੋ ਸਕਦੇ ਆ ਮੈਂ ਜੀ ਮਿੰਦਰ ਪੰਚਾਇਤ ਰਮਾਤੋਲ ਬੰਦੀ ਮੈਂ ਇਹ ਗੱਲ ਕਹਣੀ ਚਾਹੁੰਦਾ ਹਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸੇ ਤੋਂ ਸਾਡੇ ਪਿੰਡ ਵੀ ਬੁਰਾ ਹਾਲ ਆ ਲਿਆ ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਫੇਟੇ ਤੇਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਬੁੱਸੂ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰ ਤੁਸੀਂ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ ਦੀ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਅਸੀਂ ਆਪਾਂ ਇਕੱਲੇ ਇਕੱਲੇ ਦਾ ਨਾਮ ਲਖਾਵਾਂਗੇ ਜਾ ਕੇ ਤੇ ਜੇ ਇਹ ਇਹ ਕੰਮ ਕਰ ਤੋਂ ਨਾ ਹਟੇ ਪ੍ਰਸ਼ਾਸਨਕ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨ ਜੀ ਵੀ ਮੈਂ ਕਿ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੱਦੇ ਪਚਾਓ ਤੁਸੀਂ ਜਿਹੜਾ ਅਸੀਂ ਇਹ ਵਾਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਮੈਂ ਵੀ ਆਮ ਪਾਰਟੀ ਦਾ ਮੈਂਬਰ ਆ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੋਈ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਤੇ ਅਸੀਂ ਪਿੰਡ ਵੱਗੇ ਬੇਨਤੀ ਕਰਦੇ ਆ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਤੇ ਥੋੜਾ ਮਿਹਰ ਭਰਿਆ ਹੱਥ ਰੱਖੋ ਪੁਲਸ ਵਾਲਿਓ ਥੋੜਾ ਬਥਾ ਆਣ ਕੇ ਇੱਥੇ ਫੇੜਾ ਜਿਹੜਾ ਮਾਰਿਆ ਕਰੋ ਕਿ ਇਹਨਾਂ ਜਿਹੜੇ ਵੇਜਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਜਤੇ ਨੇ ਉਹਨਾਂ ਦੇ ਚਕਾਰਵੇ ਜਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਜਿੱਕਾ ਕਾਲਸਾ ਵਾਹਿਗੁਰੂ ਜਿੱਕਾ